ਨੇ ਇੱਕ ਕਵਿਤ ਲਿਖਿਆ, ਉਹਦੇ ਵਿੱਚ ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਮਾਂ ਦੇ ਚਾਰ ਬੱਚੇ ਹੋਣ, ਉਹ ਚੌਹਾਂ ਨੂੰ ਇੱਕੋ ਜਿਹਾ ਪਿਆਰ ਕਰਦੀ ਹੈ। ਮਾਂ ਪਿਓ ਆਪਣੇ ਬੱਚਿਆਂ ਨੂੰ ਇੱਕੋ ਜਿਹਾ ਪਿਆਰ ਕਰਦੇ ਨੇ। ਇੱਕ ਮਾਂ ਦੇ ਚਾਰ ਬੱਚੇ ਹੋਣ, ਉਹ ਚੌਹਾਂ ਨੂੰ ਇੱਕੋ ਜਿਹਾ ਪਿਆਰ ਕਰਦੀ ਹੈ। ਪਰ ਆਪਾਂ ਪਰਿਵਾਰਾਂ ਵਾਲੇ ਬੈਠੇ ਮਨ 'ਚ ਝਾਤ ਮਾਰਿਓ, ਜਿਹੜਾ ਸਭ ਤੋਂ ਛੋਟਾ ਹੋਵੇ ਨਾ, ਉਹਨੂੰ ਮਾਂ ਥੋੜਾ ਜ਼ਿਆਦਾ ਪਿਆਰ ਕਰਦੀ ਹੈ। ਕਿਉਂ? ਉਹ ਛੋਟਾ ਹੈ, ਅਚੇਤ ਹੈ। ਤੁਹਾਡਾ ਤਜਰਬਾ ਰਹਿਣਾ, ਜਿਹੜਾ ਬੱਚਾ ਵੱਡਾ ਹੋ ਜਾਓ, ਪੜ੍ਹ ਕੇ ਆਵੇ, ਖੇਡ ਕੇ ਆਵੇ, ਤੇ ਆਉਂਦਿਆਂ ਘਰ 'ਚ ਕਹਿੰਦੇ ਮਾਂ ਭੁੱਖ ਲੱਗੀ ਰੋਟੀ ਪਾ ਦੇ। ਮਾਂ ਪਤਾ ਕੀ ਕਹਿੰਦੀ ਹੈ? ਕਈ ਵਾਰ ਉਹਦੀ ਗੱਲ ਨੂੰ ਡਿਲੇ ਕਰ ਦੇਗੀ, ਕਹਿ ਦੇਗੀ ਰੁਕ ਜਾ ਦਸ ਮਿੰਟ, ਮੈਂ ਰੁਕ ਕੇ ਰੋਟੀ, ਪੰਜ ਮਿੰਟ ਰੁਕ ਜਾ, ਹਜੇ ਮੈਂ ਕੰਮ ਕਰਨੀ। ਉਹਦੀ ਕਹੀ ਹੋਈ ਗੱਲ ਨੂੰ ਡਿਲੇ ਕਰ ਦੇਗੀ, ਰੋਕ ਦੇਗੀ। ਉਹਦੀ ਮੰਗ ਨੂੰ ਕਈ ਵਾਰ ਡਿਲੇ ਕਰ ਦਿੱਤਾ ਜਾਂਦਾ ਹੈ, ਪੰਜ ਮਿੰਟ ਰੁਕ ਜਾ, ਰੁਕ ਕੇ ਰੋਟੀ ਪਾਉਣੀ ਹੈ। ਤੇ ਜਿਹੜਾ ਬੱਚਾ ਬਿਲਕੁਲ ਛੋਟਾ ਹੋਵੇ, ਪੰਘੂੜੇ 'ਚ ਪਿਆ ਹੋਵੇ, ਮਾਂ ਭਾਵੇਂ ਘਰ ਵਿੱਚ ਕਿੰਨਾ ਵੀ ਜ਼ਰੂਰੀ ਕੰਮ ਕਰਦੀ ਹੋਵੇ, ਉਹਨੇ ਚੁੱਲ੍ਹੇ ਤੇ ਦੁੱਧ ਕਿਉਂ ਨਾ ਰੱਖਿਆ ਹੋਵੇ ਉਬਲਣ ਵਾਸਤੇ, ਚੇਤੇ ਰੱਖਿਓ ਨਿੱਕਾ ਜਿਹਾ ਬੱਚਾ ਪੰਘੂੜੇ 'ਚ ਪਿਆ, ਜਦੋਂ ਮਾੜੀ ਜਿਹੀ ਕਿਲਕਾਰੀ ਮਾਰਦਾ ਨਾ, ਨੀਂਦ 'ਚੋਂ ਉੱਠ ਕੇ ਰੋਂਦਾ, ਮਾਂ ਸਾਰੇ ਕੰਮ ਛੱਡ ਕੇ ਪਹਿਲਾਂ ਉਹਨੂੰ ਚੁੱਕ ਲੈਂਦੀ। ਇਹੀਓ ਗੱਲ ਪਾਤਸ਼ਾਹ ਨੇ ਕਹੀ, ਉਹ ਭਾਈ ਪੈਸਾ, ਧਨ, ਦੌਲਤ, ਗਿਆਨ ਜੋ ਮਰਜ਼ੀ ਤੇਰੇ ਕੋਲ ਆ ਜਾਏ, ਉਹ ਸਿੱਖਾ ਗੁਰੂ ਅੱਗੇ ਕਦੇ ਵੱਡਾ ਨਾ ਹੋਈ, ਨਹੀਂ ਤੇ ਤੇਰੀ ਹਰ ਅਰਦਾਸ, ਹਰ ਮੰਗ ਗੁਰੂ ਡਿਲੇ ਕਰੇਗਾ। ਕੋਈ ਨਹੀਂ ਸੁਣਦੇ ਆ ਭਾਈ, ਕਰ ਸੇਵਾ ਪਹਿਲਾਂ, ਅਰਦਾਸ ਕਰੋ ਕਿ ਕੋਈ ਨਹੀਂ ਸੁਣ ਲੈਂਦੇ ਆ। ਪਰ ਜਦੋਂ ਕੋਈ ਨਿਮਰਤਾ ਵੇ ਛੋਟਾ ਬਣ ਕੇ ਰਹੇ, ਉਹ ਸਿੱਖਾ ਤੈਨੂੰ ਮੰਗਣਾ ਨਹੀਂ ਪਏਗਾ। ਤੂੰ ਇੱਕ ਵਾਰ ਗੁਰੂ ਦੇ ਅੱਗੇ ਆ ਕੇ ਹੱਥ ਜੋੜ, ਉਸੇ ਵਕਤ ਗੁਰੂ ਤੇਰੀ ਸੇਵਾ ਪ੍ਰਵਾਨ ਕਰਕੇ ਤੇਰੀ ਅਰਦਾਸ ਪੂਰੀ ਕਰ ਦੇ, ਤੇਰੀ ਮੰਗ ਪੂਰੀ ਕਰ ਦੇ। ਸ਼ਰਤ ਇਹ ਹੈ ਤੂੰ ਛੋਟਾ ਬਣ ਕੇ ਰਹਿ। ਭਾਈ ਗੁਰਦਾਸ ਸਾਹਿਬ ਨੇ ਬਚਨ ਕਹੇ, ਜੈਸੇ ਏਕ ਜਨਨੀ ਕੇ ਹੋਤ ਹੈ ਅਨੇਕ ਸੁਤ। ਕਹਿੰਦੇ ਹੈ ਤੇ ਮਾਂ ਨੂੰ ਸਾਰੇ ਪਿਆਰੇ ਬੱਚੇ, ਪਰ ਜੈਸੇ ਇੱਕ ਜਨਨੀ ਕੇ ਹੋਤ ਹੈ ਅਨੇਕ ਸੁਤ, ਸਭ ਹੀ ਮੈਂ ਅਧਿਕ ਪਿਆਰੋ ਸੁਤ ਗੋਦ ਕੋ। ਜਿਹੜਾ ਗੋਦੀ ਵਿੱਚ ਛੋਟਾ ਨਾ, ਉਹ ਸਭ ਤੋਂ ਪਿਆਰਾ ਹੈ। ਕਹਿੰਦੇ ਪਲਨਾ ਸੁਆਏ ਮਾਏ ਗ੍ਰਹਿ ਕਾਜ ਲਾਗੇ ਜਾਏ। ਪਲਨਾ ਕਹਿੰਦੇ ਪੰਘੂੜੇ ਨੂੰ, ਕਹਿੰਦੇ ਪੰਘੂੜੇ 'ਚ ਬੱਚੇ ਨੂੰ ਪਾਇਆ, ਮਾਂ ਕਿੰਨਾ ਵੀ ਜ਼ਰੂਰੀ ਕੰਮ ਕਰਦੀ ਹੋਵੇ, ਉਹਨੇ ਭਾਵੇਂ ਚੁੱਲ੍ਹੇ ਤੇ ਦੁੱਧ ਕਿਉਂ ਨਾ ਰੱਖਣਾ ਹੋਵੇ, ਛੱਡ ਕੇ ਆ ਕੇ ਦਬਦਬ ਚੁੱਕ ਲੈਂਦੀ। ਜਦੋਂ ਬੱਚਾ ਕਿਲਕਾਰੀ ਮਾਰਦਾ, ਜਦੋਂ ਹੀ ਉਹ ਅਚੇਤ ਬੱਚੇ ਨੂੰ ਚੁੱਕਦੀ, ਉਹਦੀ ਮੰਗ ਡਿਲੇ ਨਹੀਂ ਜੀ ਕੀਤੀ ਜਾਂਦੀ, ਕਿਉਂਕਿ ਉਹ ਛੋਟਾ ਹੈ। ਤਾਂ ਕਹਿੰਦੇ ਪਲਨਾ ਸੁਵਾਏ ਮਾਏ ਗ੍ਰਹਿ ਕਾਜ ਲਾਗੈ ਜਾਏ, ਸੁਣ ਸੁਤ ਰੁਦਨ ਪਿਆਵੇ ਮਨ ਮੋਦ ਕੋ। ਆਪਾ ਖੋਏ ਜੋਈ ਗੁਰ ਚਰਨ ਸ਼ਰਨ ਗਹਿ, ਰਹਿ ਨਿਰਦੋਖ ਮੁਖ ਆਨੰਦ ਬਿਨੋਦ ਕੋ। ਆਪਾ ਹੰਕਾਰ ਛੱਡ ਨਿਮਰਤਾ ਵਿੱਚ ਆ ਕੇ ਜੋ ਮੰਗ ਲੈ ਉਸੇ ਵਕਤ ਗੁਰੂ ਨੂੰ ਦੇਣਾ ਪੈਂਦਾ। ਸੋ ਸਾਧ ਸੰਗਤ, ਸਾਡੇ ਵਿੱਚ ਇੱਕ ਡਿਫੈਕਟ ਹੈ, ਜਦੋਂ ਅਸੀਂ ਮੰਗਣ ਆਈਦਾ ਉਹ ਹੌਲੀ ਆਵਾਜ਼ ਵਿੱਚ ਕਹੀਦਾ, ਮਹਾਰਾਜ ਆਹ ਕੰਮ ਬਣਾ ਦਿਓ, ਆਹ ਵੀ ਦੁੱਖ ਹੈ, ਆਹ ਵੀ ਹਟਾ ਦਿਓ। ਜਦੋਂ ਉਹ ਠੀਕ ਹੋ ਜਾਂਦਾ ਜਾਂ ਕੰਮ ਬਣ ਜਾਏ, ਫਿਰ ਦੇਣ ਆਈਦਾ, ਫਿਰ ਪਿੰਡ ਵਾਲੇ ਪੰਜਾਂ ਚੌ ਨੂੰ ਪਹਿਲਾਂ ਪੁੱਛੀਦਾ, ਇੱਕੀ ਹਜ਼ਾਰ ਦੇਣਾ ਸੀ, ਆਪਾਂ ਕਿੱਦਾਂ ਕਰੀਏ, ਕਿਹਨੂੰ ਦਈਏ, ਕਿਹੜੇ ਮੈਂਬਰ ਦੇ ਰਾਹੀਂ ਦਈਏ। ਪੰਜਾਂ ਦਸਾਂ ਨੂੰ ਦੱਸ ਕੇ ਫਿਰ ਦਿੰਦਾ, ਫਿਰ ਚਾਹੁੰਦਾ ਉਦਣ ਸਰੋਪਾ ਦਿਓ ਜਿੱਦਣ ਸਾਰੇ ਲੋਕ ਇਕੱਠੇ। ਜਿੱਦਣ ਮੰਗਣ ਆਏ ਉਦਣ ਕੱਲਿਆਂ ਮੰਗਿਆ, ਜਿੱਦਣ ਦੇਣਾ ਫਿਰ ਤੂੰ ਰੌਲਾ ਪਾ ਕੇ ਦਿੰਦਾ, ਉਹਦੇ ਦਿੱਤੇ ਵਿੱਚੋਂ ਮੋੜੀਦਾ। ਇਹਨੂੰ ਕਹਿੰਦੇ ਨੇ ਅਹੰਕਾਰ, ਇਹਨੂੰ ਕਹਿੰਦੇ ਨੇ ਸੂਖਮ ਹਉਮੈ। ਸਾਧ ਸੰਗਤ ਹਉਮੈ ਕਰ ਕਰ ਜਾਏ ਸੀ ਜੋ ਆਇਆ ਜਗ ਮਾਹੇ। ਇਹ ਸਾਰਿਆਂ ਦੇ ਮਨ 'ਚ ਆ ਜਾਂਦੀ ਹੈ, ਪਰ ਗੁਰੂ ਨੇ ਕਿਹਾ ਅਰਦਾਸ ਕਰਿਆ ਕਰ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਵਿਸਰ ਨਾਹੀ ਦਾਤਾਰ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ ਦਿਨ। ਬਸ ਅਰਦਾਸ ਕਰੀਏ। ਆਪਾਂ ਦੁਨਿਆਵੀ ਜੀਵ ਔਗਣ ਜ਼ਰੂਰ ਨੇ, ਭੁੱਲ ਹੋ ਜਾਂਦੀ ਹੈ, ਅਰਦਾਸ ਕਰੀਏ ਤੇ ਵੱਡੀ ਤੋਂ ਵੱਡੀ ਭੁੱਲ ਬਖਸ਼ੀ ਜਾਂਦੀ ਹੈ। ਕਦੇ ਰੱਬ ਨੂੰ ਇਹ ਨਹੀਂ ਕਹਿਣਾ ਰੱਬਾ ਨਿਆਂ ਕਰ, ਰੱਬਾ ਨਿਆਂ ਕਰ, ਇਹ ਨਹੀਂ ਕਹਿਣਾ, ਕਿਉਂਕਿ ਉਹ ਤਾਂ ਨਿਆਂ ਕਰਦਾ ਹੀ ਹੈ, ਉਹ ਤੇ ਬੇਇਨਸਾਫੀ ਕਰਦਾ ਹੀ ਨਹੀਂ ਕਿਸੇ ਨਾਲ।
ਇਹ ਨਹੀਂ ਰੱਬ ਨੂੰ ਕਹਿਣਾ ਕਦੇ ਵੀ ਰੱਬਾ ਇਨਸਾਫ ਕਰ, ਉਹ ਤੇ ਕਰਦਾ ਹੀ ਇਨਸਾਫ ਹੈ। ਹਾਂ, ਇੰਨਾ ਜ਼ਰੂਰ ਕਹਿਣਾ ਚਾਹੀਦਾ, ਹੇ ਰੱਬ ਜੀ ਮਾਫ ਕਰੋ, ਮਾਫ ਕਰੋ, ਮਾਫ ਕਰੋ, ਆਪਣੀ ਭੁੱਲ ਲਈ ਅਰਦਾਸ ਕਰ। ਤਾਈਓ ਹਜ਼ੂਰ ਨੇ ਕਿਹਾ, ਕਹਿ ਦਿਆ ਕਰ, ਲੇਖੇ ਕਤੇ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ। ਮਹਾਰਾਜ ਜੇ ਤੁਸੀਂ ਲੇਖਾ ਲੈਣ ਲੱਗ ਜਾਓ, ਅਸੀਂ ਕੋਈ ਬੰਦਾ ਛੁੱਟ ਹੀ ਨਹੀਂ ਸਕਦਾ, ਕਿਉਂਕਿ ਕੋਈ ਨਾ ਕੋਈ ਗਲਤੀ ਤਾਂ ਸਾਰਿਆਂ ਤੋਂ ਹੋਈ। ਫਿਰ ਅਰਦਾਸ ਹੀ ਛਡਾਉਂਦੀ ਹੈ ਕਿ ਲੇਖੇ ਕਤੇ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਉਹ ਫਿਰ ਬਖਸ਼ ਦਿੰਦਾ ਜਦੋਂ ਕੋਈ ਨਿਮਰਤਾ ਵਿੱਚ ਰਹੇ ਸਾਧ ਸੰਗਤ, ਉਹਨੂੰ ਰੱਬ ਫਿਰ ਆਪਣੇ ਵਰਗਾ ਬਣਾ ਲੈਂਦਾ। ਉਹ ਫਿਰ ਧਰਤੀ ਉੱਤੇ ਨੀਵਿਆਂ ਨੂੰ ਉੱਚੇ ਕਰਕੇ ਉਹਨਾਂ ਨੂੰ ਮਾਣ ਦਿੰਦਾ ਹੈ।